ਤਸਵੀਰਾਂ ਤੁਹਾਨੂੰ ਨਿਊ ਆਦਰਸ਼ ਨਗਰ ਦੀਆਂ ਦਿਖਾ ਰਹੇ ਹਾਂ ਕਿ ਜਿੱਥੇ ਕਿ ਇਹਨਾਂ ਨੇ ਇੱਕ ਫੋਨ ਕਰਕੇ ਸਾਨੂੰ ਸੱਦਿਆ ਆ, ਅ, ਬਿਜਲੀ ਦੇ ਨਾਲ ਕੋਈ ਸਮੱਸਿਆ ਹੋਈ ਆ ਇੱਥੇ। ਗੱਲਬਾਤ ਕਰ ਲੈਂਦੇ ਆ, ਕੀ ਗੱਲਬਾਤ ਆ।
ਹੂੰ ਹਾਂ, ਪ੍ਰੀਤਮ ਸਿੰਘ ਅਰੋੜਾ।
ਸਰ, ਕੀ ਨਾਂ ਤੁਹਾਡਾ ਜੀ? ਕੀ ਗੱਲਬਾਤ ਹੋਈ ਜੀ?
ਹਾਂ ਢਿੰਗੜਾ ਜੀ, ਪਹਿਲਾਂ ਤਾਂ thank you ਤੁਹਾਡਾ ਇੱਥੇ ਆਉਣ 'ਤੇ। ਅੱਜ ਤਕਰੀਬਨ ਨੌ ਵੱਜ ਕੇ ਵੀਹ ਬਾਈ ਮਿੰਟ 'ਤੇ ਘਰ ਬੈਠੇ ਸੀਗੇ। ਮੈਂ ਤਾਂ ਤਿਆਰ ਹੋ ਕੇ ਸ਼ੂ ਪਾ ਕੇ ਅਤੇ ਬਾਹਰ ਬ੍ਰੇਕਫਾਸਟ ਕਰਨ ਜਾਣ ਲੱਗਾ ਸੀਗਾ ਅਤੇ ਇੱਕਦਮ ਬਹੁਤ ਜ਼ਿਆਦਾ ਵੱਡਾ ਧਮਾਕਾ ਹੋਇਆ। ਬਾਅਦ 'ਚ ਇੱਕਦਮ ਡਰ ਕੇ ਚੀਕ ਨਿਕਲੀ ਅਤੇ ਬਾਹਰ ਆ ਕੇ ਦੇਖਿਆ ਕਿ ਸਾਰਾ ਜਿਹੜਾ ਘਰ ਦਾ ਸਾਰਾ ਇਕਵਿਪਮੈਂਟ ਹੈ, ਇਲੈਕਟ੍ਰਿਕ ਇਕਵਿਪਮੈਂਟ ਸਭ ਕੁਝ ਸੜ ਗਿਆ ਔਰ ਸੀਲਿੰਗ ਤੱਕ ਸਾਰੀਆਂ ਨੀਚੇ ਗਿਰ ਗਈਆਂ, ਸੁਆਹ ਹੋ ਗਿਆ, ਧੂੰਆਂ ਧੂੰਆਂ ਹੋ ਗਿਆ। ਹਲੇ ਤੱਕ ਵੀ ਘੰਟਾ ਹੋ ਗਿਆ, ਘਰ 'ਚੋਂ ਧੂੰਆਂ ਨਹੀਂ ਗਿਆ ਔਰ ਸਮੈਲ ਨਹੀਂ ਗਈ। ਸਾਰੇ ਜਿਹੜੇ ਇਕਵਿਪਮੈਂਟ ਹੈ ਉਹ ਸੜ ਗਿਆ। ਅਸੀਂ ਇਮੀਡੀਏਟ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ, ਪਰ ਉਹ ਅਨਫੋਰਚੂਨੇਟਲੀ ਹਜੇ ਤੱਕ ਨਹੀਂ ਆਏ। ਜੇ ਕੋਈ ਆਏ ਨੇ ਤਾਂ ਉਹ ਆ ਕੇ ਚਲੇ ਗਏ, ਨਹੀਂ ਜੇ ਸਾਡਾ ਉਹ ਨਹੀਂ, ਅਸੀਂ ਤਾਂ ਸਿਰਫ ਦੇਖਣ ਹੀ ਆਉਣਾ ਸੀਗਾ ਅਤੇ ਕਰਨ ਵਾਲੇ ਕੋਈ ਹੋਰ ਆਉਣਗੇ। ਇਸ ਕਰਕੇ ਅਸੀਂ ਬੜੇ ਨਮੋਸ਼ੀ 'ਚ ਹਾਂ, ਸਾਰਾ ਮੁਹੱਲਾ ਬਾਹਰ ਆ ਕੇ ਖੜ੍ਹਾ ਅਤੇ ਸਾਨੂੰ ਸਮੈਲ ਹਜੇ ਤੱਕ ਆ ਰਹੀ ਹੈ।
ਸਰ, ਸਮੈਲ ਹਾਲੇ ਤੱਕ ਆ ਰਹੀ ਆ, ਕਿੰਨਾ ਕੁ ਨੁਕਸਾਨ ਆ ਤੁਹਾਡੇ ਘਰ ਦਾ ਤਕਰੀਬਨ
ਮੇਰੇ ਹਿਸਾਬ ਨਾਲ ਡੇਢ ਦੋ ਲੱਖ ਰੁਪਏ ਦਾ ਘੱਟੋ ਘੱਟ ਨੁਕਸਾਨ ਜਿਹੜਾ ਉਹ ਹੈ, ਕਿਉਂਕਿ ਸਾਰੀਆਂ ਅੰਡਰਗਰਾਊਂਡ ਸਾਰੀਆਂ ਵਾਇਰਿੰਗਸ, ਇਕਵਿਪਮੈਂਟ, ਬਾਕੀ ਇਲੈਕਟ੍ਰੀਸ਼ਨ ਜਿਹੜਾ ਬਾਅਦ 'ਚ ਐਗਜ਼ੈਕਟ ਜਿਹੜਾ ਲੋਸ ਹੈ ਉਹ ਅਸੈਸਮੈਂਟ ਜਿਹੜੀ ਹੈ ਉਹ ਦੱਸਣਗੇ ਕੀ ਹੈ।
ਸਮਾਨ?
ਮੇਰੇ ਹਿਸਾਬ ਨਾਲ ਘੱਟੋ ਘੱਟ ਇੰਨੀ ਅਸੈਸਮੈਂਟ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਮੰਗ ਤਾਂ ਇਹੀ ਕਰਦੇ ਹਾਂ ਵੀ ਇਹ ਪਤਾ ਇਹ ਵੀ ਲੱਗਿਆ ਵੀ ਸਾਡੇ ਪੜੋਸੀਆਂ ਨੇ ਕਿਤੇ ਕੰਪਲੇਂਟ ਕੀਤੀ ਸੀ ਵੀ ਇਹ ਤਾਰ ਜਿਹੜੀ ਹਿਲਦੀ ਹੈ, ਅਤੇ ਉਹ ਬਿਜਲੀ ਬੋਰਡ ਦੇ ਡਿਪਾਰਟਮੈਂਟ ਨੇ ਇਗਨੋਰ ਕੀਤਾ, ਉਹਨੂੰ ਜ਼ਿਆਦਾ ਸੀਰੀਅਸਲੀ ਨਹੀਂ ਲਿਆ। ਸ਼ਾਇਦ ਉਹ ਆ ਜਾਂਦੇ ਉਦੋਂ ਆ ਕੇ ਪ੍ਰੋਪਰ ਚੈੱਕ ਕਰਦੇ, ਸ਼ਾਇਦ ਇਹ ਅੱਜ ਦਾ ਜਿਹੜਾ ਹਾਦਸਾ ਇੱਕ ਬਹੁਤ ਵੱਡਾ ਹਾਦਸਾ ਉਹ ਸ਼ਾਇਦ ਹੋਣ ਤੋਂ ਬਚ ਜਾਂਦਾ।
ਜੀ। ਸਤਿ ਸ੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ, ਕੀ ਗੱਲਬਾਤ ਹੋਈ ਜੀ?
ਸਤਿ ਸ਼੍ਰੀ ਅਕਾਲ ਜੀ, ਸੇਵਾ ਸਿੰਘ ਜੀ।
ਗੱਲਬਾਤ ਜੀ ਆਈ ਦੱਸ ਦਿੱਤਾ ਭਾਜੀ ਉਹਨਾਂ ਨੇ ਸਾਰਾ ਹੀ।
ਜੀ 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 ਤੁਹਾਡਾ ਘਰ ਵੀ ਨਾਲ ਹੀ ਆ?
ਹਾਂ ਹਾਂਜੀ ਹੈਪਨ ਹੋ ਗਿਆ। ਹਾਂਜੀ, ਨਾਲ ਹੀ ਆ ਸਾਡਾ ਵੀ ਅਤੇ ਨੁਕਸਾਨ ਸਾਡਾ ਵੀ ਹੋ ਗਿਆ ਕਾਫੀ।
ਜੀ।
ਵਾਇਰਿੰਗ ਹਾਂਜੀ ਸੜ ਗਈ ਹੈ ਸਾਰਾ।
ਕਾਫੀ ਹੋ ਗਿਆ,
ਬਾਕੀ ਉਹ ਇਲੈਕਟ੍ਰੀਸ਼ਨ ਆਊਗਾ, ਉਹ ਦੇਖ ਕੇ ਐਸਟੀਮੇਟ ਲਾ ਕੇ ਦੱਸੂਗਾ ਕਿੰਨਾ ਨੁਕਸਾਨ ਹੈ, ਕੀ ਹਿਸਾਬ।
ਯਾਨੀ ਕਾਫੀ ਨੁਕਸਾਨ ਹੋਇਆ।
ਹਾਂਜੀ, ਹੋ ਹੀ ਗਿਆ ਲਗ ਇਹ ਲਗਭਗ ਨੌ ਵੀਹ 'ਤੇ ਦੇ ਸਵਾ ਨੌ ਇੱਥੇ ਕੁ ਹੋਈ ਹੈ।
ਕਿੰਨੇ ਵਜੇ ਦੀ ਘਟਨਾ ਜੀ ਇਹ? ਇਹਦੀ ਕੰਪਲੇਂਟ ਲਿਖਾਤੀ ਤੁਸੀਂ?
ਹਾਂ ਹਾਂਜੀ, ਕੰਪਲੇਂਟ ਭਾਜੀ ਉਹਨਾਂ ਨੇ ਕਰ ਦਿੱਤੀ ਸੀ, ਕੀਤੀ।
ਲਿਖਾਤੀ ਸੀ।
ਹਾਂਜੀ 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 ਤਾਰਾਂ ਉਹ ਉਤਾਰੀ ਹਜੇ ਵੀ।
ਸਮੈਲ ਹਾਲੇ ਤੱਕ ਆ ਰਹੀ ਹੈ ਨਾ ਉੱਥੋਂ ਬਿਜਲੀ ਦੀ ਆ ਰਹੀ ਸਾਰੀ।
ਓਕੇ।
ਕੀ ਨਾਂ ਸਰ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਵਿਵੇਕ ਤੋਕੀ ਹੈ ਜੀ।
ਜੀ।
ਬਹੁਤ ਸ਼ੁਕਰਗੁਜ਼ਾਰ ਹਾਂ ਜੀ ਕਿ ਸਾਡਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਅਤੇ ਜਿਸ ਹਿਸਾਬ ਨਾਲ ਤਾਰ ਦਾ ਉੱਪਰ ਆ ਕੇ ਡਿੱਗਣਾ ਅਤੇ ਉੱਪਰ ਬਹੁਤ ਵੱਡਾ ਧਮਾਕਾ ਹੋਣਾ, ਬਹੁਤ ਵੱਡੀ ਸਾਰੇ ਦਹਿਸ਼ਤ ਹੋ ਗਈ ਇਸ ਗਲੀ ਦੇ ਵਿੱਚ। ਬਹੁਤ ਮਾਹੌਲ ਇਸ ਤਰ੍ਹਾਂ ਦਾ ਹੋਇਆ ਪਿਆ ਸੀਗਾ ਕਿ ਲੱਗਿਆ ਪਤਾ ਨਹੀਂ ਕਿਸ ਚੀਜ਼ ਦਾ ਧਮਾਕਾ ਵਾ। ਬਹੁਤ ਬੁਰਾ ਹਾਲ ਆ ਜੀ। ਉੱਪਰ ਤਾਰ ਡਿੱਗੀ ਹੋਈ ਆ, ਹਾਲੇ ਤੱਕ ਕੋਈ ਵੀ ਨਹੀਂ ਆਇਆ, ਕੋਈ ਵੀ ਜਿੰਨੀ ਕੰਪਲੇਂਟ ਲਿਖਾਈ ਆ ਕੋਈ ਵੀ ਨਹੀਂ ਇੱਥੇ ਪਹੁੰਚਿਆ ਕਿ ਘੱਟੋ ਘੱਟ ਦੇਖੋ ਸਹੀ ਆ ਕੇ। ਔਰ ਹਾਲ ਦੇਖੋ, ਘਰ ਜਾ ਕੇ ਦੇਖੋ, ਸਾਰੇ ਡਾਊਨ ਸੀਲਿੰਗ, ਸਾਰੀ ਇਲੈਕਟ੍ਰੀਸ਼ਨ, ਸਾਰੀਆਂ ਐਲ ਸੀ ਡੀ, ਸਾਰੀਆਂ ਏ ਸੀ ਵਗੈਰਾ ਸਭ ਕੁਛ ਐਵਰੀਥਿੰਗ, ਹਜੇ ਤੱਕ ਮੀਟਰ ਸਾਰਿਆਂ ਦੇ ਸੜ ਗਏ, ਹਜੇ ਤੱਕ ਵੀ ਧੂੰਆਂ ਬਾਹਰ ਨਹੀਂ ਨਿਕਲਿਆ ਜੀ। ਸਾਢੇ ਨੌ ਵਜੇ।
ਤੁਹਾਡਾ ਕ- ਕਿੰਨਾ ਕੁ ਨੁਕਸਾਨ ਆ ਜੀ ਤੁਹਾਡਾ?
ਮੇਰਾ ਨੁਕਸਾਨ ਘੱਟੋ ਘੱਟ ਚਾਰ ਸਾਢੇ ਚਾਰ ਲੱਖ ਦਾ ਹੋਇਆ ਜੀ। ਸਾਰੀ ਡਾਊਨ ਸੀਲਿੰਗ, ਸਾਰੇ ਏ ਸੀ, ਸਾਰੇ ਐਲ ਸੀ ਡੀ, ਸਾਰਾ ਨੁਕਸਾਨ ਹੋਇਆ ਜੀ ਬਹੁਤ ਜ਼ਿਆਦਾ।
ਚਾਰ ਸਾਢੇ ਚਾਰ। ਇਹ ਕਿੱਦਾਂ ਇੱਕ ਧਮਾਕੇ ਦਾ ਟਾਈਮ ਹੋਇਆ? ਧਮਾਕਾ ਜਿੱਦਾਂ ਹੁੰਦਾ, ਧਮਾਕਾ ਟਾਈਪ ਹੋਇਆ।
ਧਮਾਕੇ ਦੇ ਟਾਈਮ ਹੋਇਆ ਜੀ ਇਹ। ਧਮਾਕਾ ਹੋਇਆ ਜੀ।
ਤੇ ਕੀ ਮੰਗ ਆ ਜੀ ਪ੍ਰਸ਼ਾਸਨ ਤੋਂ?
ਮੰਗ ਕੀ ਹੈ ਜੀ ਪ੍ਰਸ਼ਾਸਨ ਦਾ? ਇੱਥੇ ਤੁਸੀਂ ਆਪ ਦੇਖ ਲਓ, ਕੋਈ ਪ੍ਰਸ਼ਾਸਨ ਦਾ ਬੰਦਾ ਹੀ ਨਹੀਂ ਇੱਥੇ ਕੋਈ ਰੜਕਿਆ ਜੀ ਹਜੇ ਤੱਕ ਵੀ, ਹਾਲੇ ਤੱਕ ਨਹੀਂ ਕੋਈ ਆਇਆ ਜੀ।
ਜੀ, ਹਲੇ ਤੱਕ ਨਹੀਂ ਆਇਆ। ਮਾੜੀ, ਤੁਸੀਂ ਵੀ ਇਸ ਗਲੀ ਦੇ ਵਸਨੀਕ ਹੋ, ਤੁਹਾਡਾ ਬਚਾਅ ਆਇਆ ਜੀ ਤਾਂ ਘਰ ਦਾ ਨਾਲ ਦਾ?
ਜਿਸ ਸਪੀਡ ਦੇ ਨਾਲ ਧਮਾਕਾ ਹੋਇਆ, ਉਹ ਇਸ ਤਰ੍ਹਾਂ ਲੱਗ ਰਿਹਾ ਸੀਗਾ ਘਰਾਂ 'ਚ ਬੈਠਿਆਂ ਨੂੰ ਵੀ ਜਿਸ ਤਰ੍ਹਾਂ ਕਿ ਕੋਈ ਬੰਬ ਡਿੱਗਿਆ ਵਾ। ਸਾਰੇ ਲੋਕ ਬਾਹਰ ਆਪਣੇ ਦਹਿਸ਼ਤ ਨਾਲ ਦੇਖਣ ਆ ਗਏ ਤਾਂ ਸਾਰੇ ਮਕਾਨਾਂ ਦੇ ਜਿਹੜੇ ਇਹ ਤੇੜਾਂ ਵੀ ਆ ਗਈਆਂ ਔਰ ਸਾਰੇ ਬਿਜਲੀ ਜਿਹੜੀ ਸੀਗੀ ਇੱਕਦਮ ਬੰਦ ਹੋ ਗਈ ਔਰ ਅਰਥ ਹੋਣ ਕਰਕੇ। ਪਰ ਇਹਨਾਂ ਦਾ ਨੁਕਸਾਨ ਜਿਹੜਾ ਜ਼ਰੂਰਤ ਤੋਂ ਜ਼ਿਆਦਾ ਹੋ ਗਿਆ ਵਾ, ਪ੍ਰੀਤਮ ਜੀ ਦਾ ਔਰ ਤੋਕੀ ਹੋਣਾ ਦਾ, ਸੇਵਾ ਸਿੰਘ ਹੋਣਾ ਦਾ, ਸੀਲਿੰਗ ਇਹਨਾਂ ਦੀ ਡਿੱਗ ਪਈ ਆ ਔਰ ਇੱਕਦਮ ਜੋ ਲੱਗ ਗਈ ਅੱਗ, ਉਹਦੇ ਨਾਲ ਦਹਿਸ਼ਤ ਫੈਲ ਗਈ ਆ। ਉੱਪਰ ਬਿਜਲੀ ਬੋਰਡ ਵਾਲਿਆਂ ਨੂੰ ਕੰਪਲੇਂਟ ਕਰਨ ਦੇ ਬਾਵਜੂਦ ਵੀ ਕੱਲ੍ਹ ਇਹ ਉਹਨਾਂ ਨੇ ਇਗਨੋਰ ਕਰ ਦਿੱਤਾ। ਇਹ ਜਿਹੜਾ ਕਿ ਉਹਨਾਂ ਦੇ ਪਾਰਟ ਦੇ ਉੱਤੇ ਬਹੁਤ ਗਲਤ ਕੰਮ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵਾ। ਹਾਲੇ ਵੀ ਇੱਕ ਘੰਟੇ ਤੋਂ ਉੱਤੋਂ ਜ਼ਿਆਦਾ ਟਾਈਮ ਹੋ ਗਿਆ, ਕੋਈ ਵੀ ਰਿਸਪੋਂਸੀਬਲ ਪਰਸਨ ਹਾਲੇ ਤੱਕ ਨਹੀਂ ਆਇਆ ਦੇਖਣ ਵਾਸਤੇ ਕਿ ਇਹਦਾ ਕੀ ਇੰਤਜ਼ਾਮ ਕੀਤਾ ਜਾ ਸਕੇ। ਮੁਹੱਲਾ ਵਾਸੀ ਬਹੁਤ ਹੀ ਇਸ ਗੱਲ ਦੇ ਉੱਤੇ ਦਹਿਸ਼ਤ ਦੇ ਹੈ।
ਪ੍ਰੀਤਮ ਜੀ, ਇਹ ਜਿਹੜੀ ਤਾਰ ਆਉਂਦੀ ਕਿੱਥੋਂ ਆ ਜੀ?
ਇਹ ਤਾਰ ਢਿੰਗੜਾ ਜੀ ਗ੍ਰਿਡ ਤੋਂ ਆਂਦੀ ਹੈ ਉੱਪਰ, ਐਗਜ਼ੈਕਟ ਤਾਂ ਮੈਨੂੰ ਨਹੀਂ ਪਤਾ, ਪਰ ਇਹ ਆ ਕੇ ਗਿਰੀ ਆ ਪਈ ਹੈ ਹਾਲੇ ਤੱਕ ਤਾਰ।
ਕਿੰਨੇ ਕਿੰਨੇ ਕੇਵੀ ਦੀ ਤਾਰ?
ਇੱਕ ਸੌ ਬੱਤੀ ਕੇ ਵੀ ਦਾ।
ਇੱਕ ਸੌ ਬੱਤੀ ਕੇਵੀ ਦੀ ਹੈ।
ਹਾਂਜੀ।
ਮੇਰਾ ਨਾਮ ਵਿਕਰਮਜੀਤ ਸਿੰਘ, A W T L Nakodar.
ਕੀ ਉਹਦਾ ਤੁਹਾਡਾ ਜੀ? ਕਿਹੜੀ ਕਿਹੜੀ ਜਗ੍ਹਾ? ਨਕੋਦਰ ਜੀ। ਸਾਰਾ ਜੀ ਤ- ਤਿੰਨ ਘਰਾਂ ਦਾ ਨੁਕਸਾਨ ਹੋਇਆ, ਕੋਈ ਤਾਰ ਟੁੱਟੀ ਆ, ਕਿਹੜੀ ਤਾਰ ਟੁੱਟੀ ਆ ਸਰ ਉੱਥੇ?
ਹਾਂਜੀ, ਪੀ ਐਸ ਟੀ ਸੀ। ਇਹ ਕੰਡਕਟਰ ਬ੍ਰੇਕਡਾਊਨ ਹੋਇਆ ਨੌ ਵੱਜ ਕੇ ਬਾਈ ਮਿੰਟ ਤੇ ਇੱਕ ਸੌ ਬੱਤੀ ਕੇ ਵੀ ਨਕੋਦਰ ਤੋਂ ਕੋਟਲਾ ਜੰਗਾ, ਇੱਕ ਸੌ ਬੱਤੀ ਕੇ ਵੀ ਲਾਈਨ, ਉਹਦਾ ਬੀ ਫੇਜ਼ ਦਾ ਕੰਡਕਟਰ ਡਾਊਨ।
ਜੀ ਜੀ ਸਰ, ਤਿੰਨ ਘਰਾਂ ਦਾ ਉੱਥੇ ਕਾਫੀ ਅ, ਨੁਕਸਾਨ ਹੋਇਆ, ਜਾਣੀ ਜਾਨ ਜਾਨ ਦਾ ਤਾਂ ਚਲੋ ਬਚਾਅ ਹੋ ਗਿਆ ਜਾਨ ਮਾਲ ਦਾ, ਜਾਣੀ ਉਹਨਾਂ ਦਾ ਘਰਾਂ ਦਾ ਨੁਕਸਾਨ ਕਾਫੀ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੇ ਘਰ ਹੈਗੇ ਉਹ ਲਾਈਨਾਂ ਥੱਲੇ ਨਹੀਂ ਬਣਨੇ ਚਾਹੀਦੇ।
ਜੀ।
ਠੀਕ ਹੈ, ਇਹਦੇ ਲਈ ਨੋਟੀਫਿਕੇਸ਼ਨਾਂ ਜਾਰੀ ਕੀਤੀਆਂ ਜਾਂਦੀਆਂ, ਅਖਬਾਰਾਂ 'ਚ ਐਡ ਦਿੱਤੀ ਜਾਂਦੀ ਹੈ ਕਿ ਕੋਈ ਵੀ ਘਰ ਜਿਹੜਾ ਉਸਾਰੀ ਕਰਨੀ ਆ ਉਹ ਲਾਈਨਾਂ ਥੱਲੇ ਨਾ ਹੋਵੇ। ਲੋਕੀ ਨਹੀਂ ਸਮਝਦੇ, ਵਾਰ-ਵਾਰ ਲਾਈਨਾਂ ਥੱਲੇ ਕਰਦੇ ਆ, ਘਰ ਬਣਾਉਂਦੇ ਆ। ਇਹੀ ਚੀਜ਼ਾਂ ਦਾ ਡਰ ਹੁੰਦਾ ਕਿ ਜਿੱਦਾਂ ਅੱਜ ਕੰਡਕਟਰ ਟੁੱਟਿਆ, ਘਰ ਦੇ ਉੱਤੇ ਡਿੱਗਿਆ, ਮਾਲ ਜਾਲ ਦਾ ਨੁਕਸਾਨ ਤਾਂ ਹੋਇਆ ਹੀ ਹੋਇਆ, ਪਰ ਕਿਸੇ ਬੰਦੇ ਦਾ ਕਿਸੇ ਪੂਰਤੀ ਕਰਨੀ ਮੁਸ਼ਕਿਲ ਹੋ ਜਾਂਦੀ ਜੇਕਰ ਹੋਵੇ।
ਮੁਸ਼ਕਲ ਹੋ ਜਾਂਦੀ ਹੈ ਜੀ। ਹਾਂ ਸਰ, ਕਹਿੰਦੇ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਹੋ ਗਏ ਤਾਂ ਸਾਨੂੰ ਮਕਾਨ ਬਣਿਆ ਨੂੰ।
ਲਾਈਨਾਂ ਪਹਿਲਾਂ ਦੇ ਬਣੀਆਂ ਹੋਈਆਂ ਆ।
ਜੀ।
ਠੀਕ ਹੈ, ਅਤੇ ਕੋਈ ਵੀ ਘਰ ਜਿਹੜਾ ਹੈਗਾ ਬਣਿਆ ਹੋਇਆ ਹੋਵੇ ਅਤੇ ਉਹਦੇ ਉੱਪਰੋਂ ਡਿਪਾਰਟਮੈਂਟ ਕਦੀ ਵੀ ਤਾਰਾਂ ਨਹੀਂ ਕੱਢਦਾ ਅਤੇ ਨਾ ਹੀ ਕੋਈ ਆਪਣੇ ਘਰ ਦੇ ਉੱਪਰੋਂ ਤਾਰਾਂ ਕੱਢਣ ਦਿੰਦਾ।
ਸਰ ਇੱਕ ਇੱਕ ਸਰ ਹੋਰ ਛੋਟਾ ਜਿਹੀ ਇੱਕ ਰਿਕੁਐਸਟ ਹੈ, ਉੱਥੇ ਤਿੰਨ ਘਰਾਂ ਦੇ ਉੱਤੇ ਡਿੱਗਣ ਦਾ ਕੀ ਮਤਲਬ? ਤਿੰਨ ਘਰਾਂ ਦਾ ਨੁਕਸਾਨ ਹੋਇਆ, ਬਾਕੀ ਸਾਰੇ ਚੱਲ ਚੱਲ ਰਹੇ ਨੇ, ਸਪਲਾਈ ਚੱਲ ਰਹੀ
ਇਹ ਤਾਂ ਤਿੰਨ ਘਰ ਜਿਹੜੇ ਆ ਜਿਨ੍ਹਾਂ ਉੱਪਰ ਕੰਡਕਟਰ ਡਿੱਗਿਆ, ਡਾਇਰੈਕਟ ਉਹਦੇ 'ਚੋਂ ਕਰੰਟ ਫਲੋ ਹੋ ਗਿਆ ਕੰਧਾਂ 'ਚੋਂ, ਜਿਹਦੇ ਕਰਕੇ ਜਿਹੜੇ ਬੋਰਡ ਵਗੈਰਾ ਲੱਗੇ ਹੁੰਦੇ ਆ, ਪਲੱਗ ਲੱਗੇ ਹੁੰਦੇ ਆ, ਉਹਨਾਂ ਜੋ ਜੰਤਰ ਲੱਗੇ ਆ ਉਹ ਡੈਮੇਜ ਹੋਣ ਦਾ ਖਤਰਾ ਵੱਧ ਜਾਂਦਾ।
ਜੀ।
ਉਹ ਉਹੀ ਕੰਮ ਹੋਇਆ ਆ।
ਜੀ ਤੇ ਜੀ
ਜੇਕਰ ਆਲੇ ਦੁਆਲੇ ਪੁੱਛੋਗੇ, ਹੋ ਸਕਦਾ ਆਂਢ ਗੁਆਂਢ ਵਿੱਚ ਵੀ ਕੁਛ ਨਾ ਕੁਛ ਨੁਕਸਾਨ ਹੋਇਆ ਹੋ ਸਕਦਾ।
ਹੋ ਸਕਦਾ ਜੀ। ਹਾਂ, ਤੇ ਕੀ ਸਰ ਕਾਰਵਾਈ ਕਰ ਰਹੇ ਹੋ ਜੀ?
ਹਾਂ, ਕਾਰਵਾਈ ਕੀ ਆ, ਅਸੀਂ ਆਪਣੇ ਵੱਲੋਂ ਕੰਡਕਟਰ ਜਿਹੜਾ ਟੰਗ ਦੇਣਾ ਹੈ ਦੁਬਾਰਾ, ਜੋ ਰਿਪੇਅਰ ਕਰਨੀ ਹੈ, ਅਤੇ ਅਪੀਲ ਇਹੀ ਕਰਦੇ ਹਾਂ ਕਿ ਲੋਕੀ ਆਪਣੇ ਘਰਾਂ ਦੇ ਥੱਲੇ, ਘਰ ਜਿਹੜਾ ਹੈਗਾ ਕੰਡਕਟਰ ਥੱਲੇ ਨਾ ਬਣਾਉਣ।
ਜੀ ਜੀ। ਤੇ ਇਹਨਾਂ ਦੀ ਸਪਲਾਈ ਚਾਲੂ ਹੋ ਜਾਏਗੀ
ਉਹ ਹੋਏਗੀ ਤਕਰੀਬਨ ਦੋ ਢਾਈ ਘੰਟੇ ਤਾਂ ਲੱਗਣਗੇ।
ਦੋ ਢਾਈ ਘੰਟੇ ਬਾਅਦ। ਕੀ ਕਹਿਣਾ ਚਾਹੋਗੇ ਹੋਰ ਕੁਛ ਦਰਸ਼ਕਾਂ ਨੂੰ ਸਾਡੇ ਨੂੰ?
ਬਸ ਇਹੀ ਅਪੀਲ ਆ ਕਿ ਕੰਡਕਟਰ ਥੱਲੇ ਘਰ ਵਗੈਰਾ ਨਾ ਬਣਾਉਣ।
ਜੀ ਜੀ।
ਇਹ ਨਹੀਂ ਦੇਖਣਾ ਕਿ ਹਾਂਜੀ ਕੰਡਕਟਰ ਥੱਲੇ ਜ਼ਮੀਨ ਸਸਤੀ ਮਿਲਦੀ ਹੈ ਅਤੇ ਲੈ ਲਈਏ ਅਤੇ ਘਰ ਬਣਾ ਲਾਂਗੇ, ਸਾਨੂੰ ਕਿਹੜਾ ਕੋਈ ਪੁੱਛਦਾ।
ਜੀ ਜੀ।
ਉਹ ਚੀਜ਼ ਗਲਤ ਹੈਗੀ।
ਪਰ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਦਾ ਕਿੱਦਾਂ?
ਉਹ ਸਾਡੇ ਕੋਲ ਕੋਈ ਕਲੋਜ਼ ਨਹੀਂ ਹੈਗਾ ਡਿਪਾਰਟਮੈਂਟ 'ਚ ਕਿ ਕਿਸੇ ਨੂੰ ਕੰਪਨਸੇਸ਼ਨ ਕਰਨ ਦਾ, ਕੋਈ ਪੈਸੇ ਦੇਣ ਦਾ ਕੋਈ ਇਖਤਿਆਰ ਨਹੀਂ ਹੈਗਾ ਸਾਡੇ।
ਕਲੋਜ਼ ਨਹੀਂ ਹੈਗਾ, ਨਹੀਂ ਕੋਈ ਇਖਤਿਆਰ। ਤੋ ਇਹ ਤਿੰਨਾਂ ਘਰਾਂ ਦਾ ਇਹਨਾਂ ਦੇ ਕਹਿਣ ਦੇ ਮੁਤਾਬਕ ਕਾਫੀ ਨੁਕਸਾਨ ਹੋ ਚੁੱਕਾ ਆ। ਤਸਵੀਰਾਂ ਮੈਂ ਪਹਿਲੇ ਵੀ ਦਿਖਾ ਚੁੱਕਾ, ਦਿਖਾ ਦਿਆਂ। ਇੱਦਾਂ ਅੱਗ ਲੱਗੀ ਆ ਘਰਾਂ ਨੂੰ, ਘਰਾਂ ਦੇ ਜਿਹੜੇ ਆ ਸਾਰੇ ਇਲੈਕਟ੍ਰੋਨਿਕ ਜਾਂ ਤਾਂ ਸੜ ਚੁੱਕੇ ਆ ਜਾਂ ਧੂੰਆਂ ਧੂੰਆਂ ਹਾਲੇ ਤੱਕ ਹੋਇਆ ਪਿਆ ਵਾ। ਉਹ ਇਹਨਾਂ ਦੀ ਇਹੀ ਮੰਗ ਆ, ਇਹਨਾਂ ਕਹਿੰਦੇ ਵੀ ਪਹਿਲੇ ਵੀ ਅਸੀਂ ਇਹਦੀ ਤਾਰ ਦੀ ਕੰਪਲੇਂਟ ਕੀਤੀ ਸੀ, ਇਹਨਾਂ ਦੇ ਉੱਪਰ ਦੀ ਤਾਰ ਜਾਂਦੀ ਸੀ, ਤੇ ਅੱਜ ਇੱਕ ਬੰਬ ਨੁਮਾ ਜਿੱਦਾਂ ਕਹਿੰਦੇ ਧਮਾਕਾ ਹੋਇਆ ਤਾਰ ਦਾ ਤੇ ਤਿੰਨਾਂ ਘਰਾਂ ਦਾ ਅ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਇਹਨਾਂ ਤਿੰਨਾਂ ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।